ਇਹ ਪੱਕੀ ਗੱਲ ਆ, ਜਦੋਂ ਕਿਤੇ ਵਿਆਹ ਤੇ ਜਾਣਾ ਹੋਵੇ ਨਾ ਜਾਂ ਕਿਸੇ ਪਾਰਟੀ ਤੇ ਜਾਣਾ ਹੋਵੇ, ਸਾਡੇ ਕੋਲ ਤਾਂ ਉਹੀ ਪੈਂਟਾਂ ਸ਼ਰਟਾਂ ਹੁੰਦੀਆਂ, ਪੰਜ ਸੱਤ ਪੱਗਾਂ ਹੁੰਦੀਆਂ, ਉਹ ਮੈਚਿੰਗ ਜੀ ਕਰਕੇ ਚਲੇ ਜਾਈਦਾ, ਕੋਈ ਬਹੁਤੀ ਪਰਵਾਹ ਨਹੀਂ ਕਰੀਦੀ। ਤੇ ਅਸਲ ਤਿਆਰੀ ਤੇ ਬੀਬੀਆਂ ਦੀ ਹੀ ਹੁੰਦੀ ਆ। ਇਹ ਤਾਂ ਕੋਈ ਵਿਆਹ ਆ ਜੇ ਸਹੀ, ਮਹੀਨਾ ਮਹੀਨਾ ਪਹਿਲਾਂ ਲੱਗ ਜਾਂਦੀਆਂ ਬੁਟੀਕ ਵਾਲੀ ਨੂੰ ਫੋਨ ਕਰਨ। ਅੱਜ ਕੱਲ ਤੇ ਅੱਜ ਕੱਲ ਤੇ ਮੇਕਅਪ ਦਾ ਵੀ ਬੜਾ ਟ੍ਰੈਂਡ ਚੱਲਿਆ ਹੋਇਆ, ਉਹ ਵੀ ਹਫਤਾ ਪਹਿਲਾਂ ਟਾਈਮ ਸੈੱਟ ਕੀਤਾ ਹੁੰਦਾ ਵੀ ਇੰਨੀ ਤਰੀਕ ਨੂੰ ਇੰਨੇ ਵਜੇ ਸਾਨੂੰ ਤਿਆਰ ਕਰ ਦਿਓ, ਅਸੀਂ ਵਿਆਹ ਤੇ ਜਾਣਾ। ਉਹ ਦੇਖੋ, ਸਮੇਂ ਦੇ ਨਾਲ ਨਾਲ ਰੀਤੀ ਰਿਵਾਜ ਬਦਲ ਜਾਂਦੇ ਆ, ਫੈਸ਼ਨ ਬਦਲ ਜਾਂਦੇ ਆ, ਔਰ ਇਹ ਚਾਅ ਹੁੰਦੇ ਆ, ਹੋਣੇ ਵੀ ਚਾਹੀਦੇ। ਅੱਜ ਬਹੁਤ ਸਾਰਿਆਂ ਨੂੰ ਚਾਅ, ਸੋਹਣੇ ਸੂਟ ਪਾਏ ਆ, ਸੋਹਣੀਆਂ ਪੱਗਾਂ ਬੰਨ੍ਹੀਆਂ, ਮੇਕਅਪ ਵੀ ਤੁਹਾਡਾ ਠੀਕ ਹੈ। ਬਾਕੀ ਮੌਸਮ ਬਹੁਤ ਵਧੀਆ, ਮੇਕਅਪ ਖਰਾਬ ਨਹੀਂ ਹੋਣਾ। ਪਰ ਆ ਬੈਠਿਆਂ ਨੂੰ ਕਿਸੇ ਨੇ ਨਹੀਂ ਦੇਖਣਾ, ਇਹ ਤਾਂ ਐਵੇਂ ਸੂਟਾਂ 'ਚ ਵਲ ਪਈ ਜਾਣੇ ਆ। ਪਤਾ ਉਦੋਂ ਹੀ ਲੱਗਣਾ ਜਦੋਂ ਉੱਠ ਕੇ ਗੇੜਾ ਦਓਗੇ, ਗਿੱਧਾ ਭੰਗੜਾ ਪਾਓਗੇ।